ਇਹ ਕੋ ਜਿਹੜਾ ਕਾਤਲਾਨਾ ਕੈਰਾਨਾ ਹਮਲਾ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਤੇ ਸੱਚਟੜ ਸ੍ਰੀ ਹਰਮੰਦਰ ਸਾਹਿਬ ਵਿਖੇ ਜਦੋਂ ਅਕਾਲ ਤਖਤ ਦੇ ਆਦੇਸ਼ ਅਨੁਸਾਰ ਸੇਵਾ ਨਿਭਾਰੇ ਸੀ ਉੱਥੇ ਹੋਇਆ ਪਹਿਲੀ ਨਜ਼ਰ ਚ ਲੱਗਿਆ ਕਿ ਸੁਰੱਖਿਆ ਏਜੰਸੀਆਂ ਦੀ ਚੁੱਕ ਹੈ ਪਰ ਬਾਅਦ ਦੇ ਵਿੱਚ ਜਿਸ ਤਰੀਕੇ ਸੀਸੀਟੀਵੀ ਫੁਟੇਜ ਤੇ ਸਬੂਤ ਸਾਹਮਣੇ ਆਏ ਔਰ ਜਿਹੜੀ ਉੱਥੇ ਪੁਲਿਸ ਤਾਇਨਾਤ ਸੀ ਉਹ ਕਿਸ ਤਰੀਕੇ ਉਹ ਨਰੈਨ ਸਿੰਘ ਚੋੜੇ ਨੂੰ ਲੈ ਕੇ ਘੁਮਰੀ ਸੀ ਔਰ ਰੈਕੀ ਕਰਵਾਰੀ ਸੀ ਇੱਥੋਂ ਇੱਕ ਗੱਲ ਸਪਸ਼ਟ ਹੋਈ ਕਿ ਸਟੇਟ ਸਪੌਂਸਰਡ ਇੱਕ ਅਸੈਸਿਨੇਸ਼ਨ ਪਲਾਨ ਸਰਦਾਰ ਸੁਖਬੀ ਸਿੰਘ ਬਾਦਲ ਦਾ ਸੀ ਪਰ ਅੱਜ ਜਿਵੇਂ ਭਾਜਪਾ ਲੱਗੀ ਹੈ ਖਾਸ ਕਰਕੇ ਰਵਨੀਤ ਬਿੱਟੂ ਹੋਣ ਰਮਨ ਮਲਿਕ ਹੋਣ ਇਹਨਾਂ ਦੇ ਬਿਆਨ ਤੇ ਸਾਬਤ ਕਰ ਰਹੇ ਨੇ ਵੀ ਇਹ ਕਿਤੇ ਨਾ ਕਿਤੇ ਡੀਪ ਸਟੇਟ ਪਾਲਿਸੀ ਔਰ ਜਿਹੜੀ ਮੋਡਰੇਟ ਸਿੱਖ ਲੀਡਰਸ਼ਿਪ ਹੈ ਪੰਜਾਬ ਦੇ ਅੰਦਰ ਜਿਹੜੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਗੱਲ ਕਰਦੀ ਹੈ ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ ਇਹ ਤਾਂ ਉਹਨਾਂ ਮਾਰਨ ਵਾਲੇ ਪਾਸੇ ਨੂੰ ਲੱਗੇ ਨੇ ਔਰ ਮੈਂ ਬਿੱਟੂ ਸਾਹਿਬ ਨੂੰ ਬੜੇ ਸਪਸ਼ਟ ਲਗਜਾ ਤੇ ਜਵਾਬ ਦੇਣਾ ਚਾਹਨਾ ਕਿ ਰਵਨੀਤ ਬਿੱਟੂ ਸਾਹਿਬ ਜਦੋਂ ਜਦੋਂ ਕੋਈ ਅਕਾਲ ਤਖਤ ਸਾਹਿਬ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਸੱਚੇ ਪਾਤਸ਼ਾਹ ਦੇ ਘਰ ਤੇ ਚੜ ਕੇ ਆਇਆ ਹਥਿਆਰ ਲੈ ਕੇ ਗੁਲੀਆਂ ਚਲਾਈਆਂ ਨੇ ਉਹਨਾਂ ਦਾ ਬਚਿਆ ਕੱਖ ਨਹੀਂ ਹਾਂ ਤੁਹਾਡੀ 84 ਵਾਲੀ ਮਾਨਸਿਕਤਾ ਹੈ ਇੰਦਰਾ ਗਾਂਧੀ ਵੀ ਤੁਸੀਂ ਮਾਂ ਕਹਿੰਦੇ ਹੋ ਯਾ 84 ਚ ਦਰਬਾਰ ਸਾਹਿਬ ਤੇ ਗੋਲੀ ਚੱਲੀ ਜਦ ਨਰੈਣ ਸਿੰਘ ਚੋੜੇ ਨੇ ਗੋਲੀ ਚਲਾਈ ਤੇ ਜਦ ਰਵਨੀਤ ਬਿੱਟੂ ਕਹਿੰਦਾ ਜੀ ਨਰੈਣ ਸਿੰਘ ਚੋੜੇ ਦਾ ਸਨਮਾਨ ਹੋਣਾ ਚਾਹੀਦਾ ਉਹਨੇ ਤਾਂ ਇੱਕ ਸਿੰਪਥੀ ਦੇ ਵਿੱਚ ਆ ਕੇ ਕੀਤਾ ਮਤਲਬ ਉਹੀ ਡੀਪ ਸਟੇਟ ਪਾਲਿਸੀ ਏਜੰਸੀਆਂ ਦਾ ਖੇਡ ਕਿ ਜਿਹੜਾ ਅਸੈਸੀਨੇਸ਼ਨ ਪਲੋਟ ਹੈ ਉਹਨੂੰ ਸ਼ਕਤੀ ਦਾ ਰੰਗ ਦੇ ਦੋ ਤਾਂ ਹੀ ਤੇ ਬਿਸਤਰ ਸਾਹਿਬ ਕੋ ਤੁਸੀਂ ਲੋਕਾਂ ਨੇ ਬਿਆਨ ਦਵਾਇਆ ਅੱਜ ਤਾਂ ਅਸਲੀਅਤ ਤੁਹਾਡੀ ਲੋਕਾਂ ਦੀ ਨੰਗੀ ਹੋ ਗਈ ਔਰ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਹੁਣ ਬਿੱਟੂ ਪਰਿਵਾਰ ਨੂੰ ਤਾਂ ਨਹੀਂ ਪਤਾ ਹੋ ਸਕਦਾ ਬਿਰਤੇ ਬਲ ਸਿੰਘ ਦੇ ਪਰਿਵਾਰ ਨੂੰ ਤਾਂ ਨਹੀਂ ਪਤਾ ਹੋ ਸਕਦਾ ਅਕਾਲ ਤਖਤ ਸਾਹਿਬ ਤੇ ਜਦੋਂ ਵੀ ਜਾਈਦਾ ਸੀਸ ਨਵਾ ਕੇ ਜਾਈਦਾ ਅਕਾਲ ਤਖਤ ਸਾਹਿਬ ਦੇ ਨਾਲ ਤਕਰੀਰਾਂ ਦਲੀਲਾਂ ਨਹੀਂ ਹੁੰਦੀਆਂ ਗੁਰਸਿੱਖ ਜਾਣਦਾ ਹੈ ਅਕਾਲ ਤਖਤ ਸਾਹਿਬ ਨੂੰ ਪੂਰਨ ਸਮਰਪਣ ਭਾਵਨਾ ਦੇ ਨਾਲ ਤੇ ਨਾਲੇ ਰਵਨੀਤ ਬਿੱਟੂ ਮੇਰੀ ਇੱਕ ਗੱਲ ਦਾ ਜਵਾਬ ਦੇਵੇ ਜਿਹੜੀ ਉਥੇ ਮਲੇਰ ਕੋਟ ਦੇ ਕੁਰਾਨ ਸ਼ਰੀਫ ਦੀ ਵੇਦਵੀ ਹੋਈ ਉਹ ਚਤਹਾ ਆਮ ਆਦਮੀ ਪਾਰਟੀ ਦਾ ਸੰਧਾ ਲਿੰਕ ਸਾਹਮਣੇ ਆ ਗਿਆ ਨਰੇਸ਼ যাদব ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਹੈ ਉਹਨੇ ਵੇਦਵੀਆਂ ਕਰਾਈਆਂ کورٹ ਨੇ ਸਜ਼ਾ ਦਿੱਤੀ ਉਸੇ ਤਰ੍ਹਾਂ ਨਹੀਂ ਤੇ ਬਿੱਟੂ ਬੋਲਿਆ ਜੀ ਬੀਜੇਪੀ ਬੋਲੀ ਨਹੀਂ ਕਿਉਂ ਕੁਰਾਨ ਸ਼ਰੀਫ ਹਿੰਦੂਤਵ ਦੇ ਮੁੱਦੇ ਨੂੰ ਸੂਟ ਨਹੀਂ ਕਰਦਾ ਉਹ ਵੇਦਵੀ ਨਹੀਂ ਸੀ ਸੋ ਇਹ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਸਰਬੱਤ ਦੇ ਭਲੇ ਲਈ ਉਹਨਾਂ ਨੇ ਸਾਰਾ ਕੁਝ ਆਪਣੀ ਝੋਲੀ ਪਵਾਇਆ ਹੈ ਅਕਾਲ ਤਖਤ ਨੂੰ ਕੋਈ ਤਕਰੀਰ ਦਲੀਲ ਨਹੀਂ ਕੀਤੀ ਨਹੀਂ ਤਾਂ ਬੇਦਬੀ ਦੇ ਦੋਸ਼ੀ ਤਾਂ ਨਰੇਸ਼ ਚਾਹਦ ਵਰਗੇ ਸਾਹਮਣੇ ਦੇ ਲੋਕਾਂ ਨੇ ਇਹਨਾਂ ਨੇ ਬੇਦਬੀਆ ਕਰਾਈਆਂ ਔਰ ਜਸਟਿਸ ਜੋਰਾ ਸਿੰਘ ਨੇ ਤਾਂ ਸ਼ਰਯਾਮ ਕਿਹਾ ਸੀ ਜਿਹੜੇ ਬੇਦਬੀਆ ਦੀ ਜਾਂਚ ਕਰ ਰਹੇ ਸੀ ਕਿ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਹੱਥ ਹੈ ਭਗਵੰਤ ਮਾਨ ਨੂੰ ਖੁੱਲੀ ਡਿਬੇਟ ਦਾ ਚੈਲੰਜ ਦਿੱਤਾ ਉਹ ਤਾਂ ਕਦੇ ਕਬੂਲਿਆ ਨਹੀਂ ਔਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਨਾਲੇ ਮਾਰਨ ਦੀ ਸਾਜ਼ਿਸ਼ ਨਾਲੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼ ਤੇ ਹੁਣ ਉਹ ਚ ਬੀਜੇਪੀ ਵੀ ਭਾਈ ਵਾਲੀ ਜਿਹੜੀ ਸਾਹਮਣੇ ਆਈ ਹੈ ਪੰਜਾਬ ਤੇ ਸਿੱਖ ਸਭ ਦੇਖ ਰਹੇ ਨੇ ਨਾਨਕ ਨਾਮਲੇਵਾ ਸਮਝਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਮਹੱਤਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਮਰਿਆਦਾ ਹੈ ਇਹ ਕਾਂਗਰਸੀਆਂ ਨੂੰ ਤੇ ਬਿੱਟੂ ਵਰਗੇ ਭਾਜਪਾਈਆਂ ਨੂੰ ਕਿ ਮਰਿਆਦਾਵਾਂ ਕਦੇ ਸਮਝ ਨਹੀਂ ਆਸਦੀ